ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਖੜੇ ਹਾਂ ਜੀ ਜੀਟੀ ਰੋਡ ਸਰਹੰਦ ਤੇ। ਮੇਰੇ ਨਾਲ ਨੇ ਜੀ ਗੱਬਰ ਭਾਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੱਬਰ ਭਾਜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਨਾਂ ਦੀ ਵੀਡੀਓ ਗੇਮਾਂ ਦੀ ਦੁਕਾਨ ਸੀਗੀ ਔਰ ਜਿਸ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਭਿਆਨਕ ਅੱਗ ਲੱਗੀ, ਜਿਸ ਅੱਗ ਨੇ ਇਹਨਾਂ ਦੀ ਸਾਰੀ ਦੁਕਾਨ ਦਾ ਜੋ ਵੀ ਸਟਾਕ ਸੀਗਾ, ਸਮਾਨ ਪਾਇਆ ਹੋਇਆ ਸੀਗਾ, ਸਭ ਕੁਝ ਸਾੜ ਕੇ ਰੱਖ ਦਿੱਤਾ। ਤੇ ਗੱਬਰ ਭਾਜੀ ਦਾ ਮੈਨੂੰ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਗੱਬਰ ਭਾਜੀ?
ਪੰਦਰਾਂ ਸੋਲਾਂ ਲੱਖ ਰੁਪਏ ਦਾ। ਪੰਦਰਾਂ ਤੋਂ ਹਾਂ ਪੰਦਰਾਂ ਤੋਂ ਅਠਾਰਾਂ ਦੇ ਵਿੱਚ ਵਿੱਚ।
ਪੰਦਰਾਂ ਸੋਲਾਂ ਲੱਖ ਦਾ। ਹੂੰ ਜਦੋਂ ਅ- ਜਦੋਂ ਅੱਗ ਲੱਗੀ ਸੀਗੀ, ਕੋਈ ਫਾਇਰ ਬ੍ਰਿਗੇਡ ਆਈ ਇੱਥੇ?
ਹੋਰ ਕੁਛ ਵੀ ਨਹੀਂ ਬਚਿਆ। ਬੋਲੇ ਤੇ ਆਏ ਸੀ।
ਲੇਟ ਆਈ?
ਹਾਂ ਹਾਂ।
ਭਾਜੀ ਕਹਿੰਦੇ ਆ ਕਿ ਜਦੋਂ ਅੱਗ ਲੱਗੀ ਆ, ਫਾਇਰ ਬ੍ਰਿਗੇਡ ਵੀ ਬਹੁਤ ਜ਼ਿਆਦਾ ਲੇਟ ਆਈ ਹੈ ਨਾ। ਹੋ ਸਕਦਾ ਕਿ ਨੁਕਸਾਨ ਤੁਹਾਡਾ ਬਚ ਜਾਂਦਾ ਨਾ ਜੇ ਫਾਇਰ ਬ੍ਰਿਗੇਡ ਆ ਜਾਂਦੀ।
ਹਾਂ ਹਾਂ।
ਸੋ ਮੈਂ ਤਾਂ ਦੋਸਤੋ ਇਹੀ ਕਹਿਣਾ ਚਾਹੁੰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਇੱਕ ਨੂੰ ਗੱਬਰ ਭਾਜੀ ਦੇ ਨਾਲ ਖੜਨਾ ਚਾਹੀਦਾ ਹੈ। ਔਰ ਜੋ ਵੀ ਦੇਖੋ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਵੀ ਕੁਛ ਨਾ ਕੁਛ ਭਰਵਾਈ ਪ੍ਰਸ਼ਾਸਨ ਨੂੰ ਵੀ ਕਰਨੀ ਚਾਹੀਦੀ ਆ, ਇਹਨਾਂ ਦਾ ਸਾਥ ਦੇਣਾ ਚਾਹੀਦਾ। ਹੁਣ ਤੱਕ ਕੋਈ ਪੋਲੀਟੀਕਲ ਲੀਡਰ ਨੇ ਤੁਹਾਨੂੰ ਇੱਥੇ ਕੁਛ ਦਿੱਤਾ ਮਤਲਬ ਆ ਕੇ?
ਨਹੀਂ, ਆਏ ਜ਼ਰੂਰ ਨੇ, ਹੁਣ ਸਾਰੇ ਆ ਚੁੱਕੇ ਜੀ, ਹੋ ਗਏ ਸਾਰੇ ਆਏ ਨੇ, ਹਲੇ ਚੱਲ ਰਿਹਾ ਪ੍ਰੋਸੈਸ।
ਹੂੰ ਹੂੰ ਅੱਛਾ, ਕੋਈ ਮੁਆਵਜ਼ਾ ਨਹੀਂ ਮਿਲਿਆ ਹਾਲੇ ਤੱਕ?
ਹਾਂ, ਹਲੇ ਚੱਲ ਰਿਹਾ ਜੀ ਪ੍ਰੋਸੈਸ, ਉਹ ਚੱਲ ਰਿਹਾ ਜੀ।
ਸੋ ਰੱਬ ਨਾ ਕਰੇ ਕਿ ਇਦਾਂ ਦਾ ਕਿਸੇ ਨਾਲ ਹੋਵੇ, ਕਿਉਂਕਿ ਚਲਦਾ ਫਿਰਦਾ ਜਿਹੜਾ ਸਾਰਾ ਇਹਨਾਂ ਦਾ ਵਪਾਰ ਆ, ਉਹ ਠੱਪ ਹੋ ਜਾਂਦਾ ਇਦਾਂ ਦੀ ਘਟਨਾ ਦੇ ਨਾਲ। ਪਰ ਇਹ ਘਟਨਾ ਯਾਰ ਕੋਈ ਪਤਾ ਨਹੀਂ ਹੁੰਦਾ, ਕਿਸੇ ਨਾਲ ਵੀ ਹੋ ਸਕਦੀ ਆ। ਇਹ ਤਾਂ ਇੱਕ ਸ਼ਾਰਟ ਸਰਕਟ ਆ, ਸ਼ਾਰਟ ਸਰਕਟ ਦੇ ਨਾਲ ਕੁਝ ਵੀ ਹੋ ਸਕਦਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।